ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਸਾਡੇ ਨਵੇਂ ਬਲੌਗ 'ਚ। ਤੇ ਅੱਜ ਕੱਲ੍ਹ ਵੀਰਾ ਗਿਆ ਨਹੀਂ ਡਰਾਈਵਰ ਤੇ ਅੱਜ ਸੁਬਾਹ ਫਿਰ ਮੈਨੂੰ ਕਹਤਾ ਜੀ ਵੀਰੇ ਨੇ, ਕਹਿੰਦਾ ਤੂੰ ਜਾ ਆਈਂ। ਤੇ ਆਪਾਂ ਚੱਲੇ ਹਾਂ ਜੀ ਰਾੜਾ ਸਾਹਿਬ ਗੁਰਦੁਆਰਾ ਸਾਹਿਬ। ਤੇ ਫਿਰ ਸੁਬਾਹ ਅੱਜ ਦਿੱਲੀ ਵੀ ਜਾਣਾ, ਦੀਦੀ ਨੂੰ ਛੱਡਣ ਜਾਣਾ। ਤੇ ਬਾਕੀ ਦੇਖਦੇ ਹਾਂ ਗੁਰਦੁਆਰਾ ਸਾਹਿਬ ਜਾ ਕੇ ਦਿਖਾ ਕਰਾਉਂਦੇ। ਲੋ ਜੀ, ਦਰਬਾਰ ਸਾਹਿਬ ਪਹੁੰਚ ਗਏ ਜੀ। ਤੇ ਧੁੰਦ ਚੈੱਕ ਕਰੋ ਕਿੰਨੀ ਆ ਵੀ ਇਹ ਧੁੰਦ। ਅੱਜ ਆਇਆ ਵੀ ਮੈਂ ਇਕੱਲਾ ਹੀ ਆ ਤੇ ਧਰਮੀ ਤਾਂ ਜਵਾਬ ਦੇ ਗਿਆ। ਕਰੋ ਚੈੱਕ ਧੁੰਦ। ਚੱਲੇ ਜੀ ਦਰਬਾਰ ਸਾਹਿਬ ਮੱਥਾ ਟੇਕਣ। ਪੈਰ ਸੁੰਨ ਹੋਏ ਪਏ ਨੇ ਪੂਰੇ। ਲੋ ਜੀ, ਆ ਗਏ ਦਰਬਾਰ ਸਾਹਿਬ ਅੰਦਰ ਤੇ ਕਰੋ ਚੈੱਕ ਦਰਬਾਰ ਸਾਹਿਬ। ਲੋ ਜੀ, ਤੇ ਮਾਈਆਂ ਲਾਹੁਣ ਲੱਗੀਆਂ ਹੋਈਆਂ ਸੀਗੀਆਂ ਪ੍ਰਸ਼ਾਦੇ ਤੇ ਅਸੀਂ ਲਾਉਂਦੇ ਸੀਗੇ ਝੋਕਾ। ਤੇ ਫਿਰ ਅਸੀਂ ਕਿਹਾ ਵੀ ਚਲੋ ਵੀਡੀਓ ਵੀ ਬਣਾ ਲੈਂਦੇ ਹਾਂ ਨਾਲ ਦੀ ਨਾਲ। ਮਾਈਆਂ ਲਾਉਣ ਲੱਗੀਆਂ ਹੋਈਆਂ ਨੇ ਪ੍ਰਸ਼ਾਦੇ, ਅਸੀਂ ਲਾਉਂਦੇ ਝੋਕਾ। ਦੇਖੋ ਝੋਕਾ। ਇੱਧਰ ਗੁਰਦੁਆਰਾ ਸਾਹਿਬ ਆ ਗਏ ਸੀਗੇ ਤੇ ਆ ਨੌਜਵਾਨ ਮਿਲਿਆ ਹੁਣ ਸਾਰੀ, ਕਹਿੰਦਾ ਚਾਹ ਪੀ ਕੇ ਆਉਣੀ ਆ ਪਹਿਲਾਂ, ਕਹਿੰਦਾ ਨੀਂਦ ਆਉਂਦੀ ਹੈ। ਓਏ, ਤੇ ਸੰਗਤ ਕਿਵੇਂ ਲੈ ਕੇ ਆਏ, ਨੀਂਦ ਆਉਂਦੀ ਆ? ਹੈਂ? ਆਹ ਇੱਧਰਲੀਆਂ ਤਵੀਆਂ ਨੇ ਜੀ, ਤੇ ਇਹ ਕੋਲੇ ਤੇ ਚੱਲਦੀਆਂ ਨੇ ਬਾਈ। ਦੱਸੋ ਇਹਦੇ ਬਾਰੇ ਮਾੜਾ ਜਿਹਾ ਕੁਛ ਤੁਸੀਂ ਬਿਆਨ ਕਰੋ, ਵਿਚਾਰ ਸਾਂਝੇ ਕਰੋ ਆਪਦੇ ਕੋਈ ਦੋ। ਹੈਂ?
ਚਲਾਈਆਂ ਹੀ ਨਹੀਂ ਕਦੇ।
ਕਿਉਂ? ਪਹਿਲਾਂ ਚੱਲਦੀਆਂ ਹੁੰਦੀਆਂ ਸੀ। ਜੀ, ਇੱਥੇ ਦਾਲਾਂ ਸਬਜ਼ੀਆਂ ਬਣਦੀਆਂ ਨੇਗੀਆਂ, ਚਾਹ ਇੱਥੇ ਬਣਦੀ ਆ, ਲੰਗਰ ਹਾਲ ਆ ਜੀ ਅੰਦਰ ਜਿੱਥੇ ਦਾਲਾਂ ਸਬਜ਼ੀਆਂ ਬਣਦੀਆਂ ਨੇ। ਤੇ ਇੱਧਰ ਆ ਬਾਬਾ ਜੀ ਖੜੇ। ਕੀ ਲਿਆ, ਖਾ ਲਾਂਗੇ ਮਿੱਠਾ ਪ੍ਰਸ਼ਾਦ। ਸਵੇਰ ਦਾ ਡਾਈਟ ਪਲਾਨ ਗੁਰਦੁਆਰੇ ਦੀ ਬਰਫੀ ਤੋਂ ਸ਼ੁਰੂ ਹੋ ਗਿਆ, ਮਿੱਠੇ ਤੋਂ। ਕਿਉਂ ਅਰਸ਼? ਤੇ ਨਾਲ ਬਿਸਕੁਟ, ਬਿਸਕੁਟ ਵੀ ਦਿਖਾ ਪਾਰਲੇ ਜੀ। ਅੱਜ ਚੱਕੋ ਜੀ ਪਾਰਲੇ ਜੀ ਬਿਸਕੁਟ ਦੇ ਨਾਲ ਤੇ ਚਾਹ ਪੀਣ। ਇੱਧਰ ਲੰਗਰ ਹਾਲ। ਤੇ ਦੱਸਿਆ ਕਰੋ ਬਲੌਗ ਕਿੱਦਾਂ ਦੇ ਲੱਗਦੇ ਆ, ਕਹਿੰਦਾ ਕਿੱਦਾਂ ਦੇ ਬਲੌਗ ਹੁੰਦੇ ਆ?
ਬਹੁਤ ਘੈਂਟ ਹੁੰਦੇ ਆ ਜੀ, ਬਹੁਤ ਘੈਂਟ।
ਇੱਧਰ ਲਈ ਜਦੋਂ ਕੋਈ ਸਮਾਨ ਬਣਾ ਬਣੂ ਕੇ ਉੱਤੇ ਲੈ ਕੇ ਜਾਂਦੇ ਨੇ, ਉਦੋਂ ਉੱਤਲਾ ਲੰਗਰ ਹਾਲ ਚੱਲਦਾ ਹੁੰਦਾ, ਇਹਦੇ ਥਰੂ ਲੈ ਕੇ ਜਾਂਦੇ ਨੇ। ਕਿਉਂ? ਲੋ ਜੀ, ਇੱਧਰ ਖੁਰਾਕ ਚੈੱਕ ਕਰੋ, ਦਿਖਾਈਂ ਚੱਕ ਕੇ ਮਾੜਾ ਜਿਹਾ। ਭੂਰੀ 'ਚ ਦੇਖੋ ਜੀ, ਪ੍ਰਸਾਦੇ, ਛੇ ਪ੍ਰਸਾਦੇ ਲੈ ਆਇਆ ਬੱਟੂ।
ਇੱਕ ਹੋਰ ਲਿਆਉਣੇ।
ਲੈ, ਹਲੇ ਬੱਸ ਕਰ ਹੁਣ ਤੂੰ। ਦਿਖਾ ਚੱਕ ਕੇ ਸੀ ਪ੍ਰਸਾਦੇ। ਆਹ ਦੇਖ ਲਓ ਜੀ, ਥਾਲ ਭਰੀ ਫਿਰਦਾ ਪ੍ਰਸਾਦਿਆਂ ਦਾ। ਲਾਹਾ ਪੂਰਾ ਲੈਂਦੇ ਨੇ ਜੀ ਉਰੇ ਆ ਕੇ ਪ੍ਰਸਾਦਿਆਂ ਦਾ। ਆ ਇੱਧਰ ਨੂੰ ਹੁਣ।
ਆ ਵੀ ਲਪੇਟਦਾ ਪ੍ਰਸਾਦੇ ਪੂਰੇ।
ਪਾਉਣੀ ਹੈਗੀ ਰਹਿੰਦਾ।
ਆ ਛੇ ਪ੍ਰਸਾਦੇ ਨਹੀਂ, ਕਰੋ ਝੋਟੇ ਦੀ ਖੁਰਾਕ ਚੈੱਕ ਕਰੋ ਇੱਧਰ। ਬਾਹਲਾ ਰਾਸ਼ਨ ਪਾਉਂਦਾ, ਬਾਹਲਾ ਰਾਸ਼ਨ ਲਪੇਟਦਾ ਜੀ। ਇੱਕ ਆਹ ਦੇਖ ਲਓ ਇੱਧਰ, ਦਿਖਾ ਮੂੰਹ ਹੁਣ। ਤੋਂ ਆ ਗਏ ਸੀਗੇ ਤੇ ਥੋੜੀ ਜਿਹੀ ਨੀਂਦ ਹੀ ਪੂਰੀ ਕਰ ਲਈ, ਘੰਟਾ ਕੁ ਸੌ ਲਏ ਕਿਉਂਕਿ ਦਿੱਲੀ ਜਾਣਾ ਸੀਗਾ। ਤੇ ਹੁਣ ਮਿਲੇ ਨੇ ਧਰਮਪ੍ਰੀਤ ਸਿੰਘ ਠਾਠਾ ਜੀ।
ਹੋਰ ਜੀ, ਕਿਵੇਂ ਹੋ ਸਾਰੇ?
ਤੇ ਮਾੜੀ ਬਾਲਾਂ ਨੂੰ ਡਰੈਲ ਲਾਉਣ ਗਏ ਸੀਗੇ ਤੇ ਉਹ ਮਿਲੇ ਹੀ ਨਹੀਂਗਾ, ਹੈ ਹੀ ਨਹੀਂਗਾ ਦੁਕਾਨ ਤੇ।
ਮੁੱਛ ਖੜੀ ਰੱਖਣੀ ਹਮੇਸ਼ਾ।
ਤੇ ਫਿਰ ਧਰਮੀ ਕਹਿੰਦਾ ਮਾਮੀ ਨੂੰ ਲੈ ਕੇ ਆਉਣਾ ਸੀਗਾ ਮਾੜਾ ਜਿਹਾ। ਹੁਣ ਚੱਲੇ ਆਂ ਜੀ ਧਰਮਪ੍ਰੀਤ ਸਿੰਘ ਦੀ ਮਾਮੀ ਜੀ ਨੂੰ ਲੈਣ। ਕਿਉਂ ਧਰਮੀ?
ਯੈਸ।
ਤੇ ਹੋਰ ਕੋਈ ਗੱਲ ਵਾ ਕਹਿਣਾ ਚਾਹੋਗੇ ਹੋ?
ਉਹ ਖੁਸ਼ ਰਹੋ, ਵਸਦੇ ਰਹੋ।
ਤੇ ਚਲੋ ਜੀ ਠੀਕ ਆ, ਅੱਜ ਵਾਲਾ ਵਲੌਗ ਅਪਲੋਡ ਕਰਨ ਲੱਗੇ। ਓਕੇ। ਉਹ ਜਿਹੜੀ ਹੱਥ 'ਚ ਦਵਾਈਆਂ ਦੇਖ ਰਹੇ ਹੋ ਨਾ ਜੀ, ਉਹ ਖੜਾ ਚੋਬਰ ਤੁਹਾਨੂੰ ਦਿਖਾਉਣਾ, ਉਹਨੂੰ ਫੜਾਉਣੀਆਂ ਸੀਗੀਆਂ, ਮਾਸੀ ਜੀ ਦੀਆਂ ਦਵਾਈਆਂ ਸੀਗੀਆਂ। ਇਹ ਉਹ ਗੱਡੀ ਦੇ ਪਿੱਛੇ ਖੜਾ, ਦਿਖਾਉਣਾ ਤੁਹਾਨੂੰ, ਇੱਕ ਮਿੰਟ ਗੱਡੀ ਪਰੇ ਹੋਣ ਦਿਓ। ਇਹ ਚੱਕੋ ਜੀ, ਉਹ ਖੜਾ। ਪਹੁੰਚ ਗਏ ਸੀਗੇ ਮੰਡੀ ਤੇ ਚੱਲਣ ਲੱਗੇ ਨੇ ਦੀਦੀ ਆਪਦੀ ਨਿਊਜ਼ੀਲੈਂਡ ਤੇ ਆਪਾਂ ਬਣਾ ਰਹੇ ਸੀ ਵੀਡੀਓ। ਤੇ ਕਰੋ ਚੈੱਕ ਫਿਰ, ਅੰਕਲ ਜੀ ਖੜੇ ਮਾਰੇ, ਡਰਾਈਵਰ ਅੰਕਲ। ਤੇ ਇਹ ਤੇ ਉਹ ਗੀਤ ਲੱਗਦਾ ਵੀਡੀਓ ਤੇ, ਮਾਂ ਰੋਈ ਜਾਂਦੀ। ਲੋ ਜੀ, ਘਰੋਂ ਤੁਰ ਪਏ ਸੀਗੇ, ਵਾਹਿਗੁਰੂ ਦਾ ਨਾਮ ਲੈ ਕੇ ਤੋਰੀ ਗੱਡੀ। ਤੇ ਹੁਣ ਦੇਖਦੇ ਹਾਂ ਰਸਤੇ 'ਚ ਕਿਤੇ। ਲੋ ਜੀ, ਆਪਾਂ ਪਹੁੰਚ ਗਏ ਸੀਗੇ ਧੂਰੀ ਤੇ ਹੁਣ ਜਾ ਰਹੇ ਹਾਂ ਰਸਤੇ 'ਚ ਧੂਰੀ ਨੂੰ। ਤੇ ਉਹ ਦੇਖੋ ਉੱਤੇ ਪੰਛੀ ਉੱਡਦੇ, ਕਰੋ ਚੈੱਕ। ਤੇ ਹੁਣ ਪਹੁੰਚ ਗਏ ਸੀਗੇ ਅੱਗੇ, ਕਿਉਂਕਿ ਬਲੌਗ ਉੱਥੋਂ ਬੰਦ ਕਰਤਾ ਸੀ, ਹੁਣ ਅੱਗੇ ਸ਼ੁਰੂ ਕਰ ਲਿਆ ਸੀਗਾ। ਤੇ ਦੇਖੋ ਫਿਰ ਰਸਤਾ ਦਿੱਲੀ ਦਾ। ਤੇ ਭੁੱਖ ਲੱਗੀ ਹੈ ਬਹੁਤ। ਕੋਈ ਕਹਿੰਦੇ ਪਹਿਲਾ ਸਟਾਪ ਹੀ ਨਹੀਂ ਆਉਣ ਦਿੱਤਾ, ਰੋਕ ਲਈ ਮਹਾਨਿਆ ਹਵੇਲੀ ਤੇ। ਕਹਿੰਦੇ ਰੋਟੀ ਉਰੋਂ ਹੀ ਖਾ ਕੇ ਜਾਣੀ ਆ। ਤੇ ਹੁਣ ਖਾਣ ਲੱਗੇ ਆ ਰੋਟੀ। ਲੋ ਦੇਖਿਓ ਹੁਣ ਚਾੜ੍ਹਤਾ ਲਪੇਟਾ ਪਰੌਠਿਆਂ ਦੇ ਇਹਨਾਂ ਨੇ ਜੀ ਆਉਣ ਸਾਰ ਹੀ। ਬਾਹਲਾ ਰਾਸ਼ਨ ਲਪੇਟਦੇ ਨੇ ਜੀ ਇਹ ਤਾਂ। ਤੇ ਉਸ ਤੋਂ ਬਾਅਦ ਲੋ ਗੱਚਕ ਆ ਗਈ, ਗੱਚਕ ਕਰੋ ਚੈੱਕ। ਤੇ ਇੱਧਰ ਆ ਮੁੰਡੇ ਮੰਗੀ ਜਾਂਦੇ ਨੇ ਲਿਫਟਾਂ, ਕਹਿੰਦੇ ਲਿਫਟ ਦਿਓ ਸਾਨੂੰ, ਇਹਨਾਂ ਨੂੰ ਦਿੰਦੇ ਆ ਜੀ ਲਿਫਟ। ਇਹ ਬਹੁਤ ਚੋਰ ਹੁੰਦੇ ਨੇ। ਤੇ ਅੰਕਲ ਨੂੰ ਹੁਣ ਮੈਂ ਕਿਹਾ, ਮੈਂ ਕਿਹਾ ਜੀ ਬੱਤੀਆਂ ਤੋਂ ਹੁਣ ਜਦੋਂ ਤੁਹਾਡੇ ਨਾਲ ਐਡਾ ਵੱਡਾ ਬੈਠਾ ਬੰਦਾ ਨਾਲ ਬਰਾਬਰ, ਆਪਦੀ ਬੱਤੀਆਂ ਤੇ ਰੋਕਣੀ ਨਹੀਂ ਹੈਗੀ। ਦੇਖ ਲਓ, ਚੈੱਕ ਕਰੋ, ਰੈੱਡ ਬੱਤੀ ਆਈ ਹੋਈ ਆ ਨਾ ਜੀ। ਹੁਣ ਤੁਹਾਨੂੰ ਸਿੱਧਾ ਹੀ ਕੱਢ ਕੇ ਦਿਖਾਉਂਦੇ ਆ ਫਿਰ ਬੱਤੀਆਂ ਤੋਂ। ਡਰਨਾ ਨਹੀਂ ਹੈਗਾ। ਮੈਂ ਜਦੋਂ ਭਾਰਤ ਸਿਆੜ ਹੋਣੀ ਨਾਲ ਬੈਠੇ ਨੇ ਤੁਹਾਡੇ, ਕਰਿਓ ਚੈੱਕ ਫਿਰ। ਕੱਢਦੇ ਅੰਕਲ ਸਿੱਧੀ ਬੱਤੀਆਂ ਤੋਂ, ਬੱਤੀਆਂ ਪਾਰ ਕਰ ਦੇਣਾ ਜੀ। ਦੇਖ ਲਿਓ ਫਿਰ ਹੁਣ ਤੁਸੀਂ, ਇਹ ਚੈੱਕ ਕਰੋ, ਕੱਢਤੀ ਨਾ ਜੀ ਗੱਡੀ। ਲੋ ਜੀ, ਇੱਧਰ ਲਿਖਿਆ ਆ ਬੇਟੀ ਬਚਾਓ ਬੇਟੀ ਪੜ੍ਹਾਓ। ਬੇਟਿਆਂ ਦਾ ਕੀ ਬਣੂ, ਸਾਡੇ ਵਰਗਿਆਂ ਦਾ, ਦੱਸੋ ਹੁਣ। ਲੋ ਜੀ, ਪਹਿਲਾ ਭੋਜਨ ਖਾਧਾ, ਥੱਲੇ ਨਹੀਂ ਆਏ ਸੀ ਤੇ ਇਹਨਾਂ ਨੇ ਦੂਜੇ ਪਾਸੇ ਫੇਰ ਰੋਕ ਲਈ ਗੱਡੀ। ਕਹਿੰਦੇ ਉਰੋਂ ਵੀ ਕੁਛ ਖਾ ਕੇ ਜਾਣਾ ਵਾ, ਖਾਲੀ ਨਹੀਂ ਮੁੜਨਾ ਉਰੋਂ ਵੀ। ਬਾਹਲਾ ਰਾਸ਼ਨ ਲਪੇਟਦੇ ਨੇ ਸਾਡੇ ਵਾਲੇ।
ਪਤਾ ਨਹੀਂ ਕੀ ਅੰਦਰ ਇੰਜਣ ਲੱਗਿਆ ਹੋਇਆ, ਤੈਰਦੀ ਜਾਂਦੇ ਨੇ ਤੈਰਦੀ। ਤੇ ਕਰੋ ਚੈੱਕ ਜੀ ਅੰਦਰੋਂ ਵਿਊ ਕਿੰਨਾ ਸੋਹਣਾ। ਤੇ ਕਰਾ ਲਈਆਂ ਸੀਗੀਆਂ ਇਹਨਾਂ ਨੇ ਫਿਰ ਅੱਜ ਟਿੱਕੀਆਂ, ਖਾਓ ਟਿੱਕੀਆਂ ਫਿਰ ਲਓ ਨਜ਼ਾਰੇ। ਤੇ ਖਾ ਕੇ ਟਿੱਕੀਆਂ ਹੁਣ ਔਖੇ ਔਖੇ ਤੁਰੀ ਜਾਂਦੇ ਨੇ, ਕਹਿੰਦੇ ਵੱਧ ਖਾ ਲਿਆ ਹੁਣ, ਟਿੱਕੀਆਂ ਵੱਧ ਖਾ ਲਈਆਂ। ਤੇ ਇੱਧਰ ਸਵੇਰ ਦਾ ਮੂੰਹ ਨਹੀਂ ਦਿਖਾਈ ਭਾਰ ਸਿੰਘ, ਕਰੋ ਚੈੱਕ ਭਾਰ ਸਿੰਘ ਦਾ ਮੂੰਹ ਜੀ, ਦਾੜ੍ਹੀ ਵਾਲ, ਹੁਣ ਵਾਲਾਂ ਦਾ ਸਟਾਈਲ ਵੀ ਚੇਂਜ ਕਰ ਲਿਆ ਨਾਲੇ ਦਾੜ੍ਹੀ ਦਾ। ਤੇ ਆਪਾਂ ਲੱਗ ਗਏ ਸੀਗੇ ਜੀ ਦਿੱਲੀ ਦੇ ਲਵੇ, ਤੇ ਹੁਣ ਤੁਹਾਨੂੰ ਅੱਗੇ ਜਾ ਕੇ ਚੈੱਕ ਕਰਾਵਾਂਗੇ ਦਿੱਲੀ ਵਾਲੀ ਗੁਫਾ। ਕਰੋ ਚੈੱਕ ਫਿਰ ਦਿੱਲੀ ਵਾਲੀ ਗੁਫਾ। ਹੋ ਗਏ ਐਂਟਰ ਆਪਾਂ ਦਿੱਲੀ ਏਅਰਪੋਰਟ 'ਚ ਜੀ। ਤੇ ਇਸ ਤੋਂ ਬਾਅਦ ਹੁਣ ਆਪਾਂ ਦੀਦੀ ਨੂੰ ਉਤਾਰ ਦੇਣਾ ਤੇ ਆਪਾਂ ਹੋ ਜਾਣਾ ਹੁਣ ਪਿੰਡ ਨੂੰ ਰਵਾਨਾ। ਤੇ ਦੇਖੋ ਫਿਰ ਵਿਊ ਚੈੱਕ ਕਰੋ ਦਿੱਲੀ ਵਾਲੀ ਸੁਰੰਗ ਦਾ। ਤੇ ਟ੍ਰੈਫਿਕ ਬਹੁਤ ਲੱਗੀ ਸੀਗੀ ਜ਼ਿਆਦੇ, ਬਹੁਤ ਜ਼ਿਆਦਾ ਟ੍ਰੈਫਿਕ ਸੀਗੀ ਇੱਥੇ ਆਪਣੇ ਏਅਰਪੋਰਟ ਦੇ ਅੰਦਰ। ਹੌਲੀ ਹੌਲੀ ਜਾਣਾ ਪੈਂਦਾ ਸੀਗਾ ਜੀ, ਸਪੀਡ ਲਿਮਟ ਵੀ ਹੁੰਦੀ ਹੈ ਉਰੇ, ਚਲਾਨ ਜਦੀ ਕਰਕੇ ਮਾਰਦੇ ਨੇਗੇ। ਤੇ ਆਪਾਂ ਫਿਰ ਹੌਲੀ ਹੀ ਰੱਖੀ ਗੱਡੀ ਅੰਕਲ ਨੂੰ ਕਹਿ ਕੇ।
हाँ, कोई खेलना भी है WC भरा हुआ लेकर आओ।